ਹਾਂਜੀ ਬਾਈ ਜੀ, ਨਾਂ ਤੁਹਾਡਾ?
ਭਿੰਦਰ ਸਿੰਘ ਹੈ ਜੀ।
ਕਿੱਧਰ, ਕਿਹੜਾ ਪਿੰਡ ਹੈਗਾ?
ਪੁੱਛੋ ਖੁਰਦ ਜੀ।
ਤੇ ਹਾਲਾਤ ਕੀ ਨੇ ਮੰਡੀ 'ਚ? ਝੋਨਾ ਖੁੱਲੇ ਦੇ ਵਿੱਚ ਪਿਆ ਹੈਗਾ, ਹਾਲਾਤ ਕੀ ਨੇ ਮੰਡੀ ਦੇ?
ਹਾਲਾਤ ਤਾਂ ਪੂਰੇ ਹੀ ਮਾੜੇ ਹੋਏ ਪਏ ਜੀ, ਬਹੁਤ ਜ਼ਿਆਦੇ।
ਹਾਂ।
ਹੁਣ ਆਹ ਮਹੀਨਾ ਪਿੱਛੇ ਪਊ, ਮੀਂਹ ਨੇ ਮਾਰਤੇ, ਐਦੂ ਨੁਕਸਾਨ ਕੀ ਹੋਊ ਜੀ?
ਹੂੰ
ਕੋਈ ਹੜ੍ਹਾਂ ਨੇ ਮਾਰਤੇ, ਕੋਈ ਮੀਂਹ ਨੇ ਮਾਰਤੇ, ਚਾਰ ਚੁਫੇਰੇ ਮਾਰ ਹੀ ਪੈਂਦੀ ਹੈ।
ਹੂੰ ਜਿਹੜਾ ਝੋਨਾ ਖੁੱਲਾ ਮੰਡੀ 'ਚ ਪਿਆ ਹੈ, ਇਹ ਝੋਨੇ ਦਾ ਨੁਕਸਾਨ ਕਿੰਨਾ ਹੋ ਗਿਆ ਬਾਈ?
ਪੂਰਾ ਹੀ ਹੈ ਜੀ, ਪੂਰਾ ਰੋਲ ਰਿਹਾ।
ਹੂੰ
ਹੁਣ ਮਹੀਨਾ ਪਿੱਛੇ ਜਾਊਗਾ, ਮੀਂਹ ਨੇ ਮਾਰਤੇ ਜਮਾਂ ਜਨਤਾ ਤਾਂ।
ਹੂੰ ਅੱਛਾ, ਬਾਰਿਸ਼ ਦਾ ਫਸਲਾਂ ਦਾ ਨੁਕਸਾਨ ਖੇਤਾਂ 'ਚ ਵੀ ਕਿੰਨਾ ਕੁ ਹੈ?
ਪੂਰਾ ਹੀ ਹੈ ਜੀ।
ਹੂੰ
ਆ ਹੁਣ ਜਿਵੇਂ ਵੱਢਣ ਵਾਲਾ ਝੋਨਾ ਤੇ ਕੀ ਕਰੂਗਾ, ਨਾ ਵੱਢਿਆ ਜਾਵੇ 10-15 ਦਿਨ, ਜੇ ਹਟੇ ਹੀ ਨਾ ਮੀਂਹ, ਕੀ ਕਰਾਂਗੇ?
ਹੂੰ ਹੂੰ ਠੀਕ।
ਹਾਂਜੀ।
ਹਾਂਜੀ ਬਾਪੂ ਜੀ, ਨਾਂ ਤੁਹਾਡਾ?
ਚਿੜਗਿਆ ਸਿੰਘ।
ਕੀ ਹਾਲਾਤ ਨੇ ਮੰਡੀ ਦੇ?
ਮੰਡੀ ਦਾ ਤਾਂ ਬੁਰਾ ਹਾਲ ਹੋਇਆ ਪਿਆ ਜੀ।
ਹੂੰ
ਕਿਉਂ ਝੋਨੇ ਸਿੱਟੀ ਬੈਠੇ ਆ ਤਾਂ ਉੱਤੇ ਬਾਰਿਸ਼ ਪਈ ਜਾਂਦੀ ਆ, ਤੇ ਜਿਹੜਾ ਖੇਤ 'ਚ ਖੜਾ ਉਹ ਵੀ ਨੁਕਸਾਨ, ਉਹਨੂੰ ਤਾਂ ਵੱਧ ਪਊ ਨੁਕਸਾਨ, ਡਿੱਗੂਗਾ ਡੇਕੇ ਤੇ ਫਿਰ ਖਰਚਾ ਵੀ ਦੂਣਾ ਪੈ ਜੂ ਵਢਾਈ ਤੇ, ਬਾਕੀ ਸਿਰੇ ਊਂ ਵੀ ਝਾੜ ਚੜੂਗਾ।
ਹੂੰ ਹੂੰ ਮਨ ਕਿੰਨਾ ਬਾਬਾ ਔਖਾ ਹੁੰਦਾ ਹੈ ਜੱਟ ਦਾ ਜਦੋਂ ਫਸਲ ਪੁੱਤਾਂ ਵਾਂਗੂ ਪਾਲੀ ਮੰਡੀ 'ਚ ਰੱਖ ਦਈਏ।
ਮਨ ਤਾਂ ਬਹੁਤ ਦੁਖੀ ਆ, ਇਸੇ ਦੇ ਸਿਰ ਤੇ ਜੱਟ ਬਚਦਾ ਜੀ, ਤਾਂ ਹੁਣ ਇਹੀ ਖਰਾਬ ਹੋਈ ਜਾਂਦੀ ਹੈ।
ਹੂੰ ਇਹ ਫਿਰ ਭਿੱਜੀ ਜਾਂਦਾ ਬਾਹਰ ਪਿਆ ਝੋਨਾ ਜਿਹੜਾ ਪਿਆ ਮੰਡੀ 'ਚ।
ਹਾਂ, ਭਿੱਜੀ ਜਾਂਦਾ।
ਅੱਛਾ, ਨੁਕਸਾਨ ਕਿੰਨਾ ਭਿੱਜੇ ਝੋਨੇ ਦਾ, ਕਿੰਨਾ ਲੇਟ ਹੋ ਜੂ ਚੁੱਕਣਾ ਜਾਂ ਸਾਫ਼ ਕਰਨਾ ਇਹਨੂੰ?
ਇਹ ਤੇ ਹੁਣ ਤੂੰ ਮੰਨ ਰੋਜ਼ ਦਾ ਖਰਚਾ ਪਈ ਜਾਊਗਾ ਤਾਂ ਭਿੱਜੀ ਜਾਂਦਾ, ਫਿਰ ਛੇਤੀ ਚੱਕਣਾ ਨਹੀਂ, ਆਖਣਗੇ ਸਿੱਲ ਮਾਰਦੀ ਆ।
ਹੂੰ ਹੂੰ ਹੂੰ
ਤਾਂ ਵਿੱਚ ਹਰਾ ਵੀ ਹੋ ਜੂਗਾ, ਜਿਹੜੇ ਦੇ ਹੇਠ ਪਾਣੀ ਵੜ ਗਿਆ ਹਰਾ ਹੋਊਗਾ, ਨੁਕਸਾਨ ਬਹੁਤ ਜ਼ਿਆਦਾ ਹੋ ਜੂਗਾ।
ਹੂੰ। ਜਿਵੇਂ ਮੀਂਹ ਦੱਸਦੇ ਆ, ਫਿਰ ਤਾਂ ਮਤਲਬ ਫਸਲ ਖੇਤ 'ਚ ਵੀ ਖਰਾਬ ਹੋਊਗੀ।
ਖੇਤ ਵਾਲੀ ਤਾਂ ਬਾਹਲੀ ਖਰਾਬ ਹੋਊ, ਕਿਉਂ ਡਿੱਗ ਪਊਗੀ, ਡਿੱਗਿਆ ਹਰਾ ਹੋ ਜੂ ਝੋਨਾ, ਤਾਂ ਵਢਾਈ ਵੀ ਪਊਗੀ, ਝੜੂ ਵੀ ਜ਼ਿਆਦੇ, ਤਾਂ ਉਹਦੇ 'ਚ ਤਾਂ ਉਹਦੇ ਅੱਖ ਨੂੰ ਤੀਜਾ ਹਿੱਸਾ ਤਾਂ ਉੱਥੇ ਹੀ ਰਹਿ ਜੂਗਾ।
ਹੂੰ। ਹੂੰ। ਠੀਕ।
ਨੁਕਸਾਨ ਬਹੁਤ ਜ਼ਿਆਦਾ ਆ।